ਸਵਾਗਤ ਹੈ ਦੋਸਤੋ, ਨਮਸਕਾਰ। ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਦੇ ਕਰਮਚਾਰੀਆਂ ਨੇ ਧਰਨੇ ਦਾ ਦਿਨ ਪਹੁੰਚਿਆ। ਅੱਜ ਪੰਜਵੇਂ ਦਿਨ ਵਿੱਚ ਉਹਨਾਂ ਨੇ ਗੇਟ ਰੈਲੀ ਕੀਤੀ। ਆਪਣੇ ਗੇਟ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਨ ਲਈ ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ।
एकता।
ਆਓ ਦੇਖਦੇ ਹਾਂ ROSHNI PUNJAB ਅਸ਼ੋਕ ਬਾਂਸਲ ਦੀ ਰਿਪੋਰਟ।
हम क्या चाहते हैं? हम क्या चाहते हैं? इंसाफ के आगे, इंसाफ के आगे। ਸੋ ਸਾਥੀਓ, ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ। ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਪੁਰਾਣੀ ਪੈਨਸ਼ਨਾਂ ਬਹਾਲ ਕਰੋ, ਪੁਰਾਣੀ ਪੈਨਸ਼ਨਾਂ ਬਹਾਲ ਕਰੋ। ਕੱਚੇ
ਦੀ ਕੋਈ ਪੁੱਛਗਿੱਛ ਹੋਈ ਹੈ ਕਿ ਨਹੀਂ?
ਅੱਜ ਤਾਂ ਅਸੀਂ ਮੁਕਾਬਲਾ ਕਰਨੀ ਆ, ਸਾਡੇ ਨਾਲ ਸਫਾਈ
ਜਿਹੜਾ ਗੇਟ ਰੈਲੀ ਹੈ, ਇਹ ਅੱਜ ਇਸ ਦਾ ਪੰਜਵਾਂ ਦਿਨ ਹੈ। ਸ਼ਨੀਵਾਰ ਨੂੰ ਵੀ ਮੁਲਾਜ਼ਮ ਇੱਥੇ ਇਕੱਠੇ ਹੋਏ ਸੀਗੇ ਤੇ ਆਪਣੀਆਂ ਮੰਗਾਂ ਦੇ ਸੰਬੰਧ 'ਚ ਇਹ ਸਰਕਾਰ ਦਾ ਪਿੱਟ ਸਿਆਪਾ ਕੀਤਾ। ਜਿੱਥੋਂ ਤੱਕ ਮੰਗਾਂ ਦਾ ਸੰਬੰਧ ਹੈ, ਮੰਗਾਂ ਅਸੀਂ ਪਿਛਲੇ ਸਮੇਂ ਤੋਂ ਸਪਸ਼ਟ ਕਰਦੇ ਆ ਰਹੇ ਹਾਂ ਕਿ ਆਊਟਸੋਰਸ ਜਿਹੜੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੀਆਂ ਲਟਕਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਬਕਾਏ ਜਿਹੜੇ ਉਹ ਦਿੱਤੇ ਜਾਣ, ਤਰੱਕੀਆਂ ਦਿੱਤੀਆਂ ਜਾਣ। ਇਸ ਕਿਸਮ ਦੀਆਂ ਮੰਗਾਂ ਸਮੇਤ ਪੁਰਾਣੀ ਪੈਨਸ਼ਨ ਦੇ, ਇਹ ਮਤਲਬ ਪੁਰਾਣੀ ਪੈਨਸ਼ਨ ਬਹਾਲ ਕਰਕੇ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਵੀ ਪੈਨਸ਼ਨ ਦਿੱਤੀ ਜਾਵੇ। ਇਹ ਮੰਗਾਂ ਅਸੀਂ ਪ੍ਰੋਪਰ ਢੰਗ ਨਾਲ ਪ੍ਰਸ਼ਾਸਨ ਨੂੰ ਦਿੱਤੀਆਂ, ਉੱਪਰ ਵੀ ਭੇਜੀਆਂ ਨੇਗੀਆਂ ਤੇ ਪਿਛਲੇ 4-5 ਦਿਨਾਂ ਤੋਂ ਇਸ ਮੰਗਾਂ ਨੂੰ ਅਸੀਂ ਰਿੜਕ ਵੀ ਰਹੇ ਹਾਂ, ਸਰਕਾਰ ਦੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਰਹੇ ਹਾਂ। ਮੰਗਾਂ ਤਾਂ ਇਹ ਨੇਗੀਆਂ। ਜਿੱਥੋਂ ਤੱਕ ਗੇਟ ਰੈਲੀ ਦਾ ਸੰਬੰਧ ਹੈ, ਉਸ ਦੇ ਮਤਲਬ ਇਹ ਸਾਡੀਆਂ ਲਗਾਤਾਰ ਜਾਰੀ ਨੇ। ਅਸੀਂ ਚਾਹੁੰਦੇ ਹਾਂ ਕਿ ਇੱਥੋਂ ਦਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਰਕਾਰ ਮੁਲਾਜ਼ਮਾਂ ਨੂੰ ਟੇਬਲ ਤੇ ਬੁਲਾ ਕੇ ਉਹਨਾਂ ਦੀ ਗੱਲਬਾਤ ਸੁਣੇ ਤੇ ਉਹਨਾਂ ਦੀ ਗੱਲਬਾਤ ਹੈ ਜਿਹੜੀ, ਉਹਨਾਂ ਦੀਆਂ ਮੰਗਾਂ ਨੇਗੀਆਂ, ਉਹਨਾਂ ਨੂੰ ਪੂਰਾ ਕਰਨ ਦਾ ਅਗਲਾ ਜਿਹੜਾ ਅਮਲ ਹੈ ਉਹ ਸ਼ੁਰੂ ਕਰੇ। ਜਿਸ ਤਰ੍ਹਾਂ ਦੀ ਸਥਿਤੀ ਹੈ ਉਸ ਤਰ੍ਹਾਂ ਲੱਗਦਾ ਹੈਗਾ ਵੀ ਜੇਕਰ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਨਾ ਧਿਆਨ ਦਿੱਤਾ ਤੇ ਇਸੇ ਤਰ੍ਹਾਂ ਇਹਨਾਂ ਨੇ ਚੁੱਪ ਵੱਟੀ ਰਹੀ ਤਾਂ ਇਹ ਸੰਘਰਸ਼ ਦੇ ਅਗਲੇ ਰੂਪ ਵੀ ਅਪਣਾਏ ਜਾਣਗੇ। ਇਹ ਸਭ ਤੋਂ ਪਹਿਲੀ ਕੜੀ ਹੁੰਦੀ ਹੈ ਜਦੋਂ ਗੇਟ ਤੇ ਮਜ਼ਦੂਰ ਮੁਲਾਜ਼ਮ ਇਕੱਠੇ ਹੋ ਕੇ ਆਪਣੀਆਂ ਮੰਗਾਂ ਬਾਰੇ ਆਪਣੇ ਸਾਥੀਆਂ ਨੂੰ ਸੁਚੇਤ ਕਰਦੇ ਨੇ। ਸੰਘਰਸ਼ ਦੇ ਅਗਲੇ ਰੂਪ ਵੀ ਨੇ। ਅਸੀਂ ਪੜਾਅ ਦਰ ਪੜਾਅ ਇਸ ਸੰਘਰਸ਼ ਨੂੰ ਅੱਗੇ ਵੀ ਵਧਾਵਾਂਗੇ ਤੇ ਜਿੱਤ ਵੱਲ ਲੈ ਕੇ ਵੀ ਜਾਵਾਂਗੇ।
ਲੱਗਦਾ ਨਹੀਂ ਕਿ ਇਹ ਸਰਕਾਰ ਦੇ ਕੰਨ ਦੇ ਵਿੱਚ ਜੂੰ ਨਹੀਂ ਰਿੜਕਦੀ ਕਿ ਪੰਜਵਾਂ ਦਿਨ ਹੋ ਗਿਆ, ਕਿ ਅਜੇ ਤੱਕ ਤੁਹਾਡੇ ਨਾਲ ਕੋਈ ਪਹੁੰਚ ਨਹੀਂ ਹੋਈ ਹੈ ਜਾਂ ਕਿਸੇ ਨੇ ਕੋਈ ਤਾਲਮੇਲ ਨਹੀਂ ਕੀਤਾ?
ਇਹ ਤਾਂ ਲੱਗਦਾ ਹੈਗਾ, ਸਰਕਾਰ ਨੂੰ ਚਾਹੀਦਾ ਸੀ ਕਿ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਆਪਣੇ ਜਿਹੜਾ ਹਾਂ ਪੱਖੀ ਪਹੁੰਚ ਅਪਣਾਉਂਦੇ, ਪਰ ਜਿਸ ਤਰ੍ਹਾਂ ਦਾ ਸਰਕਾਰਾਂ ਦਾ ਖਾਸਾ ਹੁੰਦਾ ਹੈ, ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਆਊਟਸੋਰਸ ਦੇ ਬੰਦੇ ਭਰਤੀ ਕਰਨੇ, ਸਾਡਾ ਕੰਮ ਉਹ ਚਲਾ ਦੇਣਗੇ, ਚੱਲ ਜੂਗਾ ਕੰਮ। ਇਹ ਇਹਨਾਂ ਦੀ ਗਲਤਫਹਿਮੀ ਹੁੰਦੀ ਹੈ, ਕਿਉਂਕਿ ਜਦੋਂ ਵੀ ਜ਼ਬਰ ਦੀ ਟੱਕਰ ਸੰਘਰਸ਼ ਨਾਲ ਹੁੰਦੀ ਹੈ, ਇਹ ਇਤਿਹਾਸ ਦੱਸਦਾ ਹੈ ਕਿ ਜ਼ਬਰ ਨੂੰ ਹਾਰਨਾ ਪੈਂਦਾ ਹੈਗਾ, ਜਾਂ ਜਿਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਸਰਕਾਰਾਂ ਚੱਲਦੀਆਂ ਨੇਗੀਆਂ ਜਾਂ ਪ੍ਰਸ਼ਾਸਨ ਚੱਲਦਾ ਹੈਗਾ, ਉਹ ਚਾਲਾਂ ਅਕਸਰ ਫੇਲ ਹੁੰਦੀਆਂ ਨੇਗੀਆਂ, ਆਖਰ ਫੇਲ ਹੁੰਦੀਆਂ ਨੇ। ਸਾਨੂੰ ਵੀ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਕਿੰਨੀ ਘਿਸਣ ਵੱਟੀ ਰੱਖਣ, ਅਕਸਰ ਇਹਨਾਂ ਨੂੰ ਗੱਲਬਾਤ ਦੀ ਮੇਜ਼ ਤੇ ਵੀ ਆਉਣਾ ਪਊ ਤੇ ਮੁਲਾਜ਼ਮਾਂ ਦੀਆਂ ਮੰਗਾਂ ਵੀ ਮੰਨਣੀਆਂ।
ਤੁਹਾਨੂੰ ਇਹ ਲੱਗਦਾ ਕਿ ਇਹ ਸਰਕਾਰ ਦੇ ਅੰਦਰ
ਕੋਈ ਬਦਲਾਅ ਵਾਲੀ ਗੱਲ ਤਾਂ ਹੈ ਨਹੀਂ ਗੀ। ਨਾਅਰੇ ਤੁਸੀਂ ਸਿਆਣੇ ਹੋ, ਜੁੜੇ ਹੋਏ ਹੋ, ਕਦੇ ਨਾਅਰਾ ਗਰੀਬੀ ਹਟਾਉਣ ਦਾ ਦਿੱਤਾ ਸੀਗਾ ਕਿਸੇ ਸਰਕਾਰ ਨੇ, ਉਹ ਗਰੀਬੀ ਨਹੀਂ ਹਟੀ। ਕਦੇ ਨਾਅਰਾ ਸਮਾਜਵਾਦ ਦਾ ਦਿੱਤਾ ਸੀਗਾ, ਰਹਿੰਦੇ ਨੇਗੇ, ਇਹਨਾਂ ਦਾ ਬਦਲਾਵ ਦਾ ਨਾਅਰਾ ਵੀ ਨਾਅਰਾ ਹੀ ਰਹਿ ਗਿਆ।
ਧੰਨਵਾਦ।
ਯੂਨੀਅਨ ਦਾ ਸਰਪ੍ਰਸਤ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਸ ਰੈਲੀ ਲਈ ਤੁਸੀਂ?
ਮੈਂ ਕਹਿਣਾ ਚਾਹੂੰ ਵੀ ਅਸੀਂ ਰਿਟਾਇਰ ਹੋ ਕੇ ਅਸੀਂ ਸੰਘਰਸ਼ ਕਰਦੇ ਰਹੇ ਹਾਂ ਤੇ ਮੈਂ ਕਹਿੰਦਾ ਸਰਕਾਰਾਂ ਦੀ ਧੌਣ ਨਵਾਉਂਦੇ ਰਹੇ ਹਾਂ ਤੇ ਮੰਗਾਂ ਮਨਾਉਂਦੇ ਰਹੇ ਹਾਂ ਤੇ ਬਹੁਤ ਪ੍ਰਾਪਤੀਆਂ ਕੀਤੀਆਂ ਸੀ, ਜਿਵੇਂ ਪੈਨਸ਼ਨ ਦੀ ਕੀਤੀ ਅਸੀਂ ਤੇ 5 ਦਿਨਾਂ ਦਾ ਹਫ਼ਤਾ ਕਰਵਾਇਆ ਤੇ ਡੀਏ ਟੀਏ ਵਗੈਰਾ ਅਸੀਂ ਪ੍ਰੋਪਰ ਜਿਹੜਾ ਸਰਕਾਰੀਆਂ ਨੂੰ ਮਿਊਨਿਸਪਲ ਲੋਕਲ ਬਾਡੀ ਨੂੰ ਨਹੀਂ ਸੀਗੇ, ਉਹ ਅਸੀਂ ਕਰਵਾਏ।
ਇਹ ਸਰਕਾਰਾਂ 'ਚ ਕੋਈ ਬਦਲਾਅ ਨਜ਼ਰ ਆਉਂਦਾ ਹੈ ਕਿ ਸਰਕਾਰਾਂ ਇੱਕੋ ਜਿਹੀਆਂ ਹੀ ਤੁਹਾਨੂੰ ਨਜ਼ਰ ਆ ਰਹੀਆਂ? ਕੀ ਲੱਗਦਾ, ਤੁਸੀਂ ਬੜੀਆਂ ਸਰਵਿਸ ਕੀਤੀ ਹੈ।
ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਇਹ ਬਿਊਰੋਕ੍ਰੇਸੀ ਹੈ ਨਾ ਜਿਹੜੀ, ਇਹ ਸਰਕਾਰਾਂ ਨੂੰ ਬੁੱਚ ਲੈਂਦੀ ਹੈ, ਇਹ ਆਪਦੇ ਢੰਗ ਦੇ ਨਾਲ ਚਲਾਉਂਦੀ ਹੈ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਵਾਲੇ ਹੋਣ, ਤੇ ਇਹ ਉਹ ਆਪਦੇ ਢੰਗ ਨਾਲ ਹੀ ਚਲਾਉਂਦੇ ਨੇ ਤੇ ਇਹਨਾਂ ਨੂੰ ਸਮਝ ਹੁੰਦੀ ਨਹੀਂ, ਇਹ ਉਹਨਾਂ ਦੇ ਮਗਰ ਲੱਗ ਕੇ ਉਵੇਂ ਜਿੱਕਰੀ ਘਾਣ ਕਰੀ ਆਉਂਦੇ ਆ ਮਜ਼ਦੂਰ ਮੁਲਾਜ਼ਮ।
ਤੇ ਮੁਲਾਜ਼ਮਾਂ ਤੇ ਹੀ ਗਾਜ ਕਿਉਂ ਪੈਂਦੀ ਹੈ? ਮੁਲਾਜ਼ਮਾਂ ਨੂੰ ਹੀ ਕਿਉਂ ਇੰਨਾ ਇਹ ਸਰਕਾਰਾਂ?
ਇਕੱਲੇ ਮੁਲਾਜ਼ਮਾਂ ਤੇ ਕਿਉਂ ਪੈਂਦੀ ਹੈ? ਕਿਸਾਨਾਂ ਤੇ ਦੇਖੋ ਕਿੰਨੀ ਪਈ ਹੈਗੀ, ਵਪਾਰੀਆਂ ਤੇ ਕਿੰਨੀ ਪਈ ਹੈਗੀ, ਹਰ ਇੱਕ ਤੇ ਪਈ ਹੈ। ਉਹ ਵਿਚਾਰੇ ਚੁੱਪ ਕਰਕੇ ਖਾਈ ਜਾਂਦੇ ਨੇ। ਕਿਸਾਨ ਉੱਠ ਖੜੇ, ਹੁਣ ਵਪਾਰੀ ਵੀ ਉੱਠਣਗੇ। ਕਿੰਨਾ ਕੁ ਚਿਰ ਮੈਂ ਤਸ਼ੱਦਦ ਝੱਲਣਗੇ? ਅਖੀਰ ਤਾਂ ਬੋਲਣਾ ਹੀ ਪਊਗਾ ਨਾ।
ਸਰ, ਜਦੋਂ ਇਹਨਾਂ ਦੀ ਸਰਕਾਰ ਆਈ ਸੀ, ਇਹ ਕਹਿੰਦੇ ਅਸੀਂ ਕਿਸੇ ਦਾ ਧਰਨਾ ਨਹੀਂ ਲੱਗਣ ਦੇਵਾਂਗੇ, ਕਿਸੇ ਨੂੰ ਸੰਘਰਸ਼ ਨਹੀਂ ਕਰਨ ਦੇਵਾਂਗੇ, ਅਸੀਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਮਸਲਾ ਹੱਲ ਕਰਾਂਗੇ। ਅੱਜ ਕੀ ਇਹਨਾਂ ਦੀ ਸਰਕਾਰ ਕਿੱਥੇ ਹੋ ਖੜੀਆਂ?
ਮੈਂ ਪਹਿਲਾਂ ਵੀ ਤੁਹਾਨੂੰ ਇਹ ਦੱਸ ਹੀ ਦਿੱਤਾ ਵੀ ਇਹ ਕੁਛ ਕਰਦੇ। ਇੱਕ ਤਾਂ ਉਹ ਕਹਿੰਦੇ ਨਾ, ਅਨਾੜੀ ਕਾ ਖੇਡਣਾ, ਖੇਡ ਕਾ ਸਤਿਆਨਾਸ਼, ਇਹੋ ਜਿਹੇ ਬੰਦੇ ਲਿਆ ਤੇ ਜਿਹੜੇ ਕਿ ਕਾਬਲ ਹੈ ਨਹੀਂ ਸੀ ਐਮਐਲਏ ਦੇ, ਮੰਤਰੀ ਬਣਨ ਦੇ ਤੇ ਸਰਕਾਰ ਚਲਾਉਣ ਦੇ।
ਉਹ ਤਾਂ ਛੇਤੀ ਉਹਨਾਂ ਦਾ ਡੰਡਾ ਡੁੱਕਿਆ ਗਿਆ। ਉਹ ਤੇ ਤਾਂ ਨਾ ਕਿ ਹਜੇ ਸਰਕਾਰ ਚੱਲਣੀ ਨਹੀਂ ਸੀ, ਮਿੱਤਰ ਰਤਨ ਵਰਗੇ, ਆਹ ਵਿਜੇ ਸਿੰਗਲੇ ਵਰਗੇ, ਇਹ ਹੁਣ ਸਾਰੇ ਬੁੱਚੇ ਗਏ, ਠੀਕ ਹੈ ਨਾ ਜੀ? ਤੇ ਹੁਣ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਨੂੰ ਕੋਈ ਸਮਝ ਹੀ ਹੈ ਨਹੀਂ ਗੀ। ਤੇ ਹੁਣ ਜਿਹੜੇ ਸਰਕਾਰ ਚਲਾਉਣੀ ਹੈ, ਉਹ ਪੜ੍ਹੇ ਲਿਖੇ ਬੰਦੇ ਹੋਣ, ਚੰਗੇ ਬੰਦੇ ਹੋਣ। ਇਹ ਕਲਾਕਾਰ ਇਕੱਠੇ ਕਰਤੇ, ਇਹਨਾਂ ਨੂੰ ਕੀ ਪਤਾ, 10-10 ਪੜ੍ਹੇ ਆ। ਕੋਈ ਕਲਾਕਾਰਾਂ ਦੀ ਕੁਆਲੀਫਿਕੇਸ਼ਨ ਤਾਂ ਨਹੀਂ ਹੁੰਦੀ ਵੀ ਇੰਨਾ ਪੜ੍ਹੂਗਾ ਤੇ ਤਾਂ ਜਾਊਗਾ। ਉਹਦਾ ਜਿਹੜਾ ਲੋਟ ਆ ਗਿਆ, ਉਹਦੀ ਚੜ੍ਹਾਈ ਹੋ ਜਾਂਦੀ ਹੈ। ਆਹ ਗੁਰਪ੍ਰੀਤ ਘੁੱਗੀ ਵਰਗੇ ਹੋ ਗਏ, ਵਿੱਚ ਸਾਰੇ ਕਲਾਕਾਰਾਂ ਦੀ ਬਣ ਗਈ ਤੇ ਇਸ ਕਰਕੇ ਫਿਰ
ਚਲੋ, ਧੰਨਵਾਦ।
ਹੈ ਜੀ ਸਾਡੀ 2-2, 3-3 ਘੰਟਿਆਂ ਦੀ ਸਰਕਾਰ ਨੂੰ ਜਗਾਉਣ ਵਾਸਤੇ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਕੋਲੇ ਪੈਂਡਿੰਗ ਪਈਆਂ, ਉਹਨਾਂ ਨੂੰ ਇਹਦੇ ਬਾਰੇ ਅਸੀਂ ਜਾਗਰੂਕ ਕਰ ਰਹੇ ਹਾਂ ਤੇ ਤੁਹਾਡੇ ਸਾਰੇ ਵੀਰ ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਤੁਸੀਂ ਸਾਡੀ ਆਵਾਜ਼ ਹੈ ਜਿਹੜੀ ਸਰਕਾਰਾਂ ਤੱਕ ਪਹੁੰਚਾ ਰਹੇ ਹੋ। ਤੇ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਪੰਜਵਾਂ ਦਿਨ ਸਾਡਾ ਹੋ ਗਿਆ ਜੀ, ਆਪਣੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਵਾਸਤੇ ਤੁਹਾਡੀ ਮੀਡੀਅਮ ਦਾ ਸਹਾਰਾ ਲੈ ਰਹੇ ਹਾਂ ਜੀ ਕਿ ਉਹਨਾਂ ਨੂੰ ਜਿਹੜੀਆਂ ਸਾਡੀਆਂ ਮੰਗਾਂ ਵੱਲ ਗੌਰ ਕਰਨ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਉਹ ਜਾਇਜ਼ ਹੈ, ਪੰਜਾਬ ਪੱਧਰ ਦੀਆਂ ਮੰਗਾਂ ਜੀ, ਉਹ ਸਾਰੀਆਂ ਮੰਨਣੀਆਂ ਚਾਹੀਦੀਆਂ ਜੀ ਉਹਨਾਂ ਨੂੰ। ਤੇ ਜਿਵੇਂ ਸਾਡੀਆਂ 2004 ਦੀ ਪੈਨਸ਼ਨ ਸਕੀਮ ਬੰਦ ਕੀਤੀ ਹੈ, ਉਹਨੂੰ ਬਹਾਲ ਕਰਨਾ ਚਾਹੀਦਾ ਹੈ। ਸਾਡੀਆਂ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ, ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਹੈ। ਸਾਡੇ ਐਨਪੀਐਸ ਦਾ ਬਕਾਏ ਪਏ ਆ, ਉਹ ਵੀ ਸਾਨੂੰ ਦੇਣੇ ਬਣਦੇ ਆ। ਤੇ ਉਹ ਤੋਂ ਬਾਅਦ ਜਿਹੜੀਆਂ ਸਾਡੇ ਕੱਚੇ ਕਾਮੇ ਜਿਹੜੇ ਕਰਮਚਾਰੀ ਆ, ਉਹ ਬਹੁਤ ਘੱਟ ਤਨਖਾਹ ਤੇ ਕੰਮ ਕਰ ਰਹੇ ਨੇ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਵੇਂ ਸੈਂਟਰ ਦੇ ਵਿੱਚ ਸਾਰੇ ਹੀ ਕੱਚੇ ਕਾਮੇ ਦੀ ਜਿਹੜੀ ਤਨਖਾਹ, ਉਹ ਘੱਟੋ ਘੱਟ ਦਰਜਾ 3 ਅਤੇ 4 ਦੀ 18, 25 ਦੇ ਲਗਭਗ ਹੈਗੀ ਹੈ, ਉਹ ਸੇਮ ਤਨਖਾਹ ਜਿਹੜੀ ਹੈਗੀ ਹੈ ਸਾਡੇ ਇੱਥੇ ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਜਾਵੇ, ਤਾਂ ਕਿ ਇਹਨਾਂ ਦੇ ਪਰਿਵਾਰਾਂ ਦਾ ਜਿਹੜਾ ਖਰਚਾ ਚੱਲ ਸਕੇ, ਕਿਉਂਕਿ ਆਉਣ ਵਾਲੇ ਜਿੰਨੇ ਵੀ ਆਪਣੇ ਹੈਗੇ ਆ ਸਮਾਂ ਜੀ, ਉਸ ਤੋਂ ਬਾਅਦ ਮਾੜਾ ਹੀ ਹੋਣਾ, ਭੱਤੇ ਵੱਧਦੇ ਰਹਿਣੇ ਆ, ਲੋਕਾਂ ਦੇ ਖਰਚੇ ਵਧਣੇ ਆ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇੰਨੇ ਘੱਟ ਤਨਖਾਹਾਂ ਨਾਲ ਜਿਹੜੇ ਪਰਿਵਾਰ ਦੇ ਮੈਂਬਰ ਸਾਡੇ ਕੰਮ ਕਰ ਰਹੇ ਆ, ਅਸੀਂ ਬਸ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਵੇਂ ਨਾ ਕਿਵੇਂ ਆਪਦਾ ਗੁਜ਼ਾਰਾ ਕਰ ਰਹੇ ਆ।
ਸਾਹਿਲ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਸਰਕਾਰ ਨੂੰ ਤੁਹਾਡੇ ਇਸ ਗੇਟ ਰੈਲੀ ਨਾਲ ਕੋਈ ਫਰਕ ਨਹੀਂ ਪੈ ਰਿਹਾ, ਕਿ ਤੁਹਾਡੇ ਵੱਡੇ ਸੰਘਰਸ਼ ਦਾ ਵੇਟ ਕਰ ਰਹੇ ਨੇ?
ਦੇਖੋ ਜੀ, ਪਹਿਲਾਂ ਅਸੀਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਦੇ ਵਿੱਚੋਂ ਗੇਟ ਰੈਲੀਆਂ ਕਰਕੇ, ਤੇ ਜਿਵੇਂ ਜਿਵੇਂ ਵੱਖ-ਵੱਖ ਸ਼ਹਿਰਾਂ ਦੀਆਂ ਜਥੇਬੰਦੀਆਂ, ਯੂਨੀਅਨ ਹੈ, ਉਹਨਾਂ ਨਾਲ ਸਾਡਾ ਇੱਕ ਪੰਜਾਬ ਲੈਵਲ ਦਾ ਗਰੁੱਪ ਬਣ ਰਿਹਾ, ਜਿਹਦੇ ਵਿੱਚ ਉਹਨਾਂ ਨੇ ਵੀ ਹਾਮੀ ਦਾ ਨਾਅਰਾ ਭਰਿਆ। ਤੁਸੀਂ ਦੇਖੋਗੇ ਹੁਣ ਕੁਝ ਨਾ ਕੁਝ ਸ਼ਹਿਰਾਂ ਦੇ ਵਿੱਚ ਜਿਹੜੀਆਂ ਮੰਗਾਂ ਪ੍ਰਤੀ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਸਰਕਾਰ ਤੱਕ ਪਹੁੰਚਾਉਣ ਲਈ, ਤੇ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਸਾਰੇ ਹੀ ਜਥੇਬੰਦੀਆਂ ਇਕਜੁੱਟ ਹੋ ਕੇ ਸਰਕਾਰ ਮੂਹਰੇ ਆਪਦੀ ਆਵਾਜ਼ ਉਠਾਉਣਗੇ ਤੇ ਇਹ ਜਿਹੜਾ ਸੰਘਰਸ਼ ਹੈ ਵੱਡੇ ਲੈਵਲ ਤੱਕ ਪਹੁੰਚੂਗਾ ਜੀ।
ਧੰਨਵਾਦ।